ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਮੈਂ ਆਸ ਰੱਖਦੀ ਤੇ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਜ਼ਿੰਦਾ ਜਲਾਲੀ ਹੱਥਾਂ ਦੇ ਵਿੱਚ ਸਲਾਮਤ ਹੋ। ਤੇ ਅੱਜ ਅਸੀਂ ਗੱਲ ਕਰਨੀ ਹੈ ਪ੍ਰਾਰਥਨਾ ਦੇ ਬਾਰੇ। ਪ੍ਰਾਰਥਨਾ ਕੀ ਹੈ? ਜਿੱਦਾਂ ਕਿ ਜਦੋਂ ਅਸੀਂ ਮਸੀਹ ਦੇ ਵਿੱਚ ਆਉਂਦੇ ਹਾਂ ਜਾਂ ਮਸੀਹ ਦੇ ਉੱਤੇ ਵਿਸ਼ਵਾਸ ਕਰਦੇ ਹਾਂ, ਅਸੀਂ ਚਰਚ ਜਾਣਾ ਸ਼ੁਰੂ ਕਰਦੇ ਹਾਂ, ਜਾਂ ਅਸੀਂ ਮਸੀਹ ਹੈਗੇ ਹਾਂ, ਅਸੀਂ ਬਚਪਨ ਤੋਂ ਹੀ ਮਸੀਹ ਘਰਾਣੇ ਵਿੱਚ ਹਾਂ, ਤੇ ਅਸੀਂ ਜਾਣ ਚੁੱਕੇ ਹਾਂ ਕਿ ਪ੍ਰਾਰਥਨਾ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਜਿਹੜਾ ਮਸੀਹ ਘਰਾਣੇ ਵਿੱਚ ਪੈਦਾ ਹੋਇਆ, ਉਹਨੂੰ ਤੇ ਪਤਾ ਕਿ ਪ੍ਰਾਰਥਨਾ ਕੀ ਹੁੰਦੀ ਹੈ, ਪ੍ਰਾਰਥਨਾ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ ਜਾਂ ਪ੍ਰਾਰਥਨਾ ਕਰਨ ਦੇ ਕੀ ਕੀ ਫਾਇਦੇ ਹੁੰਦੇ ਹਨ। ਪਰ ਜਿਹੜਾ ਇੱਕ ਨਵਾਂ ਮਸੀਹ ਦੇ ਵਿੱਚ ਆ ਰਿਹਾ, ਉਹਨੂੰ ਨਹੀਂ ਪਤਾ ਕਿ ਪ੍ਰਾਰਥਨਾ ਕੀ ਹੈ ਔਰ ਨਹੀਂ ਪਤਾ ਕਿ ਪ੍ਰਾਰਥਨਾ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ, ਕਿਸ ਢੰਗ ਨਾਲ ਕੀਤੀ ਜਾਂਦੀ ਹੈ ਪ੍ਰਾਰਥਨਾ ਕਿ ਪਰਮੇਸ਼ਰ ਕੋਲੋਂ ਅਸੀਂ ਉੱਤਰ ਲੈ ਸਕੀਏ। ਤੇ ਅੱਜ ਇਸ ਪ੍ਰਾਰਥਨਾ ਦੇ ਵਿੱਚ ਜੋ ਰਾਤ ਦੀ ਅਰਦਾਸ ਬੇਨਤੀ ਹੈ, ਇਹਦੇ ਵਿੱਚ ਅਸੀਂ ਪ੍ਰਾਰਥਨਾ ਬਾਰੇ ਹੀ ਜਾਣਾਂਗੇ ਔਰ ਮੈਂ ਹਰ ਰੋਜ਼ ਕੰਟੀਨਿਊ ਕਰਾਂਗੀ ਇਸ ਵਿਸ਼ੇ ਨੂੰ ਲੈ ਕੇ। ਅਸੀਂ ਹਰ ਰੋਜ਼ ਇੱਕ ਪੂਰਾ ਚੈਪਟਰ ਲਵਾਂ ਕਰਾਂਗੇ, ਉਸ ਚੈਪਟਰ ਦੇ ਵਿੱਚੋਂ ਅਸੀਂ ਥੋੜ੍ਹੀਆਂ ਥੋੜ੍ਹੀਆਂ ਆਇਤਾਂ ਲੈ ਕੇ ਅਸੀਂ ਸਮਝਾਂਗੇ ਵਚਨ ਨੂੰ ਕਿ ਵਚਨ ਸਾਨੂੰ ਕੀ ਕਹਿੰਦਾ। ਔਰ ਜਿਹੜੇ ਵਿਸ਼ਵਾਸੀ ਨੇ, ਜਿਹੜੇ ਨਵੇਂ ਹੈ ਮਸੀਹ ਦੇ ਵਿੱਚ ਅੱਜ ਪੈਦਾ ਹੋਏ ਨੇ, ਉਹਨਾਂ ਨੂੰ ਇਹ ਰੂਹ ਦੀ ਖੁਰਾਕ ਦਿੱਤੀ ਜਾਏਗੀ ਔਰ ਆਸਾਨੀ ਸ਼ਬਦਾਂ ਦੇ ਵਿੱਚ, ਸਿੰਪਲ ਭਾਸ਼ਾ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਾਂਗੀ ਪਵਿੱਤਰ ਆਤਮਾ ਦੀ ਅਗਵਾਈ ਦੇ ਦੁਆਰਾ। ਵਿਸ਼ਵਾਸ ਹੈ ਕਿ ਤੁਸੀਂ ਸਮਝੋਗੇ, ਪਰਮੇਸ਼ਰ ਦਾ ਰੂਹ ਤੁਹਾਨੂੰ ਛੂਵੇਗਾ, ਪ੍ਰਭੂ ਤੁਹਾਨੂੰ ਬੁੱਧੀ, ਗਿਆਨ ਤੇ ਸਮਝ ਦਾ ਆਤਮਾ ਬਖਸ਼ਣਗੇ ਔਰ ਤੁਸੀਂ ਅੱਛੀ ਤਰ੍ਹਾਂ ਇਹਨਾਂ ਵਚਨਾਂ ਨੂੰ ਸਮਝ ਕੇ ਆਪਣੇ ਜੀਵਨ ਵਿੱਚ ਅਮਲ ਕਰੋਗੇ। ਹਾਲੇਲੂਇਆ। ਖੁਦਾਵੰਦ ਦੇ ਪਿਆਰੇ ਲੋਕੋ, ਜਦੋਂ ਅਸੀਂ ਬੱਚੇ ਹੁੰਨੇ ਆ, ਜਦੋਂ ਜਾਂ ਆਪਾਂ ਧਰਤੀ ਤੇ ਪੈਦਾ ਹੋਏ ਆ, ਅਸੀਂ ਸਾਲ ਦੇ ਆ, ਦੋ ਸਾਲ ਦੇ ਆ। ਅੱਜ ਤਾਂ ਦੋ ਸਾਲ ਦਾ ਬੱਚਾ ਜਾਂ ਸਾਲ ਦਾ ਬੱਚਾ ਤੇ ਬੜਾ ਚੈਂਟ ਹੋ ਗਿਆ, ਪਰ ਅਗਰ ਥੋੜ੍ਹੇ ਸਾਲਾਂ ਦੇ ਪਿੱਛੇ ਅਸੀਂ ਜਾਈਏ ਤਾਂ ਸਾਲ ਦਾ ਬੱਚਾ ਜਾਂ ਦੋ ਸਾਲ ਦਾ ਬੱਚਾ ਇੰਨਾ ਉਹ ਡਿਵੈਲਪ ਨਹੀਂ ਹੋਇਆ ਸੀ ਮਾਈਂਡ ਦੇ ਵਿੱਚ, ਇੰਨਾ ਸਮਝਦਾਰ ਨਹੀਂ ਸੀ, ਕਿਉਂਕਿ ਸ਼ਾਇਦ ਉਦੋਂ ਇਹ ਵਿਗਿਆਨਿਕ ਯੁੱਗ ਇੰਨਾ ਨਹੀਂ ਆਇਆ ਹੋਇਆ ਸੀ। ਇਹ ਜੋ ਯੁੱਗ ਵਿੱਚ ਫੋਨ ਨੇ, ਟੀ ਵੀ ਨੇ, ਇਹ ਉਦੋਂ ਨਹੀਂ ਇੰਨਾ ਸੀ ਚੱਲਦਾ ਸੀ ਜੋ ਇਹ ਦੋਵਾਂ ਤਿੰਨਾਂ ਸਾਲਾਂ ਦੇ ਵਿੱਚ ਅਸੀਂ ਦੇਖਿਆ। ਤੇ ਜਦੋਂ ਇੱਕ ਬੱਚਾ ਛੋਟਾ ਜਨਮ ਲੈਂਦਾ ਤੇ ਉਹਨੂੰ ਦੁੱਧ ਪੀਣ ਦੀ ਲੋੜ ਹੁੰਦੀ ਹੈ, ਪਰ ਉਹ ਦੱਸ ਨਹੀਂ ਪਾਉਂਦਾ, ਉਹ ਬੋਲ ਨਹੀਂ ਪਾਉਂਦਾ, ਕਿਉਂਕਿ ਹਜੇ ਸ਼ਬਦਾਂ ਦਾ ਉਚਾਰਨ ਉਹਦੇ ਜੀਵਨ 'ਚ ਨਹੀਂ ਆਇਆ। ਪਰ ਉਹ ਕੋਸ਼ਿਸ਼ ਕਰਦਾ ਰੋ ਕੇ ਦੱਸਣ ਦੀ ਕਿ ਮੈਨੂੰ ਭੁੱਖ ਲੱਗੀ ਹੈ, ਔਰ ਮਾਂ ਸਮਝ ਜਾਂਦੀ ਕਿ ਮੇਰੇ ਬੱਚੇ ਨੂੰ ਭੁੱਖ ਲੱਗੀ ਹੈ, ਹੁਣ ਮੈਂ ਆਪਣੇ ਬੱਚੇ ਨੂੰ ਦੁੱਧ ਦੇਣਾ।
ਇਸੇ ਤਰ੍ਹਾਂ ਅਸੀਂ ਮਸੀਹ ਦੇ ਵਿੱਚ ਆ। ਜਦੋਂ ਅਸੀਂ ਨਵੇਂ ਜਨਮੇ ਹੁੰਨੇ ਆ, ਮਸੀਹ ਦੇ ਵਿੱਚ ਆਏ ਹੁੰਨੇ ਆ, ਸਾਨੂੰ ਭੁੱਖ ਤੇ ਲੱਗਦੀ ਹੈ, ਪਰ ਅਸੀਂ ਉਚਾਰਨ ਨਹੀਂ ਕਰ ਪਾਉਂਦੇ ਸ਼ਬਦਾਂ ਦਾ ਕਿ ਅਸੀਂ ਕਿਸ ਤਰ੍ਹਾਂ ਪ੍ਰਾਰਥਨਾ ਕਰੀਏ, ਆਪਣੀ ਭੁੱਖ ਨੂੰ ਪ੍ਰਭੂ ਦੇ ਸਾਹਮਣੇ ਰੱਖੀਏ ਤੇ ਪ੍ਰਭੂ ਨੂੰ ਦੱਸੀਏ ਕਿ ਅਸੀਂ ਸੱਚਮੁੱਚ ਭੁੱਖੇ ਹਾਂ, ਸਾਨੂੰ ਲੋੜ ਹੈ ਤੇਰੇ ਵਚਨ ਦੀ। ਜਿੱਦਾਂ ਬੱਚੇ ਨੂੰ ਜਨਮ ਦੇਣ ਵਾਲੀ ਮਾਂ ਨੂੰ ਪਤਾ ਲੱਗ ਜਾਂਦਾ ਕਿ ਮੇਰੇ ਬੱਚੇ ਨੂੰ ਇਸ ਵਕਤ ਭੁੱਖ ਲੱਗੀ ਹੋਈ ਹੈ, ਮੈਂ ਦੁੱਧ ਦੇਣਾ। ਉਸੇ ਤਰ੍ਹਾਂ ਪਰਮੇਸ਼ਵਰ ਜਿਹਨੇ ਸਾਨੂੰ ਜਨਮ ਦਿੱਤਾ, ਪਵਿੱਤਰ ਆਤਮਾ ਜੋ ਸਾਡੀ ਅਗਵਾਈ ਕਰਦਾ, ਉਹਨੂੰ ਪਤਾ ਚੱਲ ਜਾਂਦਾ ਕਿ ਮੇਰੇ ਬੱਚੇ ਨੂੰ ਲੋੜ ਹੈ ਇਸ ਵਕਤ। ਹੁਣ ਜਦੋਂ ਅਸੀਂ ਸਿਆਣੇ ਹੁੰਦੇ ਹਾਂ ਤਾਂ ਸਿਆਣੇ ਜਦੋਂ ਹੁੰਦੇ ਹਾਂ ਤਾਂ ਉਦੋਂ ਪਰਮੇਸ਼ਵਰ ਚਾਹੁੰਦਾ ਕਿ ਅਸੀਂ ਬੋਲ ਕੇ ਸ਼ਬਦਾਂ ਦਾ ਉਚਾਰਨ ਕਰੀਏ, ਬੋਲ ਕੇ ਦੱਸੀਏ। ਮੱਤੀ ਦੀ ਇੰਜੀਲ ਦੇ ਵਿੱਚ ਲਿਖਿਆ, ਮੰਗੋ ਤੇ ਦਿੱਤਾ ਜਾਊਗਾ, ਢੂੰਡੋਗੇ ਤਾਂ ਤੁਸੀਂ ਪਾਓਗੇ, ਖੜਖੜਾਓ ਤੇ ਤੁਹਾਡੇ ਲਈ ਖੋਲ੍ਹਿਆ ਜਾਏਗਾ। ਜਦੋਂ ਅਸੀਂ ਸਿਆਣਿਆਂ ਤੋਂ ਅਸੀਂ ਸਿਆਣੇ ਹੁੰਨੇ ਆ, ਬਚਪਨ ਤੋਂ ਨਿਕਲ ਕੇ ਸਿਆਣਿਆਂ ਵਿੱਚ ਆਉਂਦੇ ਹਾਂ, ਹੁਣ ਪਰਮੇਸ਼ਰ ਸਾਨੂੰ ਇਹ ਕਹਿੰਦਾ ਕਿ ਤੁਸੀਂ ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਹੁਣ ਸਾਨੂੰ ਮੰਗਣ ਦੀ ਲੋੜ ਪੈਂਦੀ ਹੈ। ਅਸੀਂ ਅਗਰ ਸਿਆਣੇ ਹੋ ਕੇ ਵੀ ਦੁੱਧ ਦੀ ਬੋਤਲ ਪੀਵਾਂਗੇ ਤੇ ਪ੍ਰਭੂ ਨੂੰ ਅੱਛਾ ਨਹੀਂ ਲੱਗੇਗਾ। ਪ੍ਰਭੂ ਕਦ ਤੱਕ ਸਾਨੂੰ ਬਿਨਾਂ ਮੰਗਿਆ ਸਭ ਕੁਝ ਦੇਈ ਜਾਏਗਾ? ਪਰ ਪਰਮੇਸ਼ਰ ਦਾ ਵਚਨ ਕਹਿੰਦਾ ਮੰਗੋ ਤੇ ਦਿੱਤਾ ਜਾਏਗਾ। ਪਰਮੇਸ਼ਰ ਆਪਣੇ ਵਚਨਾਂ ਦਾ ਪੱਕਾ ਪਰਮੇਸ਼ਰ, ਉਹ ਵਚਨਾਂ ਤੋਂ ਕਦੀ ਵੀ ਬਾਹਰ ਨਹੀਂ ਆਉਂਦਾ। ਜਦੋਂ ਅਸੀਂ ਨਿਆਣੇ ਸੀ, ਉਹਨੇ ਮੰਗਣ ਤੋਂ ਪਹਿਲਾਂ ਹੀ ਸਾਨੂੰ ਬਹੁਤ ਕੁਝ ਦੇ ਦਿੱਤਾ, ਪਰ ਹੁਣ ਅਸੀਂ ਸਿਆਣੇ ਹੋ ਗਏ ਹਾਂ। ਪਰਮੇਸ਼ਰ ਸਾਡੀ ਕਪੈਸਿਟੀ ਵੀ ਦੇਖਣਾ ਚਾਹੁੰਦੇ ਨੇ। ਪਰਮੇਸ਼ਰ ਜਾਣਨਾ ਚਾਹੁੰਦੇ ਕਿ ਸੱਚਮੁੱਚ ਇਹ ਜੋ ਮੰਗ ਰਿਹਾ ਮੈਨੂੰ ਦੇ ਦਾਂ, ਕਿਉਂਕਿ ਇਹ ਮੇਰੇ ਕੋਲ ਮੰਗ ਰਿਹਾ, ਇਹਨੂੰ ਲੋੜ ਹੈ। ਅੱਜ ਮੰਗਣਾ ਨਹੀਂ ਆਉਂਦਾ। ਐਨੀਵੇ ਅਸੀਂ ਪ੍ਰਾਰਥਨਾ ਦੀ ਗੱਲ ਕਰਦੇ ਹਾਂ ਕਿ ਪ੍ਰਾਰਥਨਾ ਕੀ ਹੈ। ਪ੍ਰਾਰਥਨਾ ਇੱਕ ਮਸੀਹ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੱਦਾਂ ਇੱਕ ਦਿਨ ਵਿੱਚ ਸਾਨੂੰ ਰੋਟੀ ਦੀ ਲੋੜ ਪੈਂਦੀ ਆ, ਰੋਟੀ ਨਹੀਂ ਖਾਵਾਂਗੇ ਤੇ ਜੀਵਤ ਨਹੀਂ ਰਵਾਂਗੇ, ਤੰਦਰੁਸਤੀ ਨਹੀਂ ਆਏਗੀ, ਸਰੀਰ ਚੱਲੇਗਾ ਨਹੀਂ, ਫਿਰੇਗਾ ਨਹੀਂ, ਕਮਜ਼ੋਰ ਹੋ ਜਾਵਾਂਗੇ। ਉਸੇ ਤਰ੍ਹਾਂ ਪ੍ਰਾਰਥਨਾ ਵੀ ਸਾਡੇ ਜੀਵਨ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਪ੍ਰਾਰਥਨਾ ਆਤਮਾ ਦੀ ਖੁਰਾਕ ਹੈ। ਪ੍ਰਾਰਥਨਾ ਆਤਮਾ ਦੀ ਕੀ ਹੈ? ਖੁਰਾਕ ਹੈ। ਪ੍ਰਾਰਥਨਾ ਪਰਮੇਸ਼ਵਰ ਦੇ ਨਾਲ ਮਨੁੱਖ ਦਾ ਮੇਲ ਮਿਲਾਪ ਹੈ। ਪ੍ਰਾਰਥਨਾ ਮਨੁੱਖ ਦਾ ਮੇਲ ਮਿਲਾਪ ਪਰਮੇਸ਼ਵਰ ਨਾਲ ਕਰਵਾਉਂਦੀ ਹੈ। ਪ੍ਰਾਰਥਨਾ ਦੇ ਦੁਆਰਾ ਅਸੀਂ ਆਪਣੀ ਭਾਵਨਾਵਾਂ, ਆਪਣੀਆਂ ਪਰੇਸ਼ਾਨੀਆਂ, ਆਪਣੇ ਦੁੱਖ, ਆਪਣੀ ਤਕਲੀਫ, ਆਪਣੀ ਖੁਸ਼ੀ, ਆਪਣੇ ਗਮ, ਆਪਣੀ ਸਫਲਤਾ, ਆਪਣਾ ਫੇਲੀਅਰ ਸਭ ਕੁਝ ਦੱਸ ਸਕਦੇ ਹਾਂ। ਔਰ ਪ੍ਰਾਰਥਨਾ ਦੇ ਦੁਆਰਾ ਅਸੀਂ ਪਰਮੇਸ਼ਰ ਨੂੰ ਖੁਸ਼ ਕਰ ਸਕਦੇ ਹਾਂ।
ਪ੍ਰਾਰਥਨਾ ਦੇ ਦੁਆਰਾ ਅਸੀਂ ਪਰਮੇਸ਼ਰ ਦੇ ਤੇਜ ਨੂੰ ਲੈ ਸਕਦੇ ਹਾਂ, ਪਰਮੇਸ਼ਰ ਦੀ ਆਵਾਜ਼ ਨੂੰ ਸੁਣ ਸਕਦੇ ਹਾਂ, ਪਰਮੇਸ਼ਰ ਦੀ ਯੋਜਨਾ ਨੂੰ ਜਾਣ ਸਕਦੇ ਹਾਂ। ਪ੍ਰਾਰਥਨਾ ਬੜਾ ਪਾਵਰਫੁਲ ਇੱਕ ਹਥਿਆਰ ਹੈ। ਜੇ ਅਸੀਂ ਇਸ ਹਥਿਆਰ ਨੂੰ ਸਮਝ ਗਏ, ਕੰਮ ਵਿੱਚ ਲਿਆਣਾ ਜਾਣ ਲਿਆ, ਸਾਡੇ ਜੀਵਨ ਬਹੁਤ ਆਸਾਨ ਹੋ ਜਾਣਗੇ ਔਰ ਪ੍ਰਾਰਥਨਾ ਸਾਡੇ ਜੀਵਨ ਨੂੰ ਆਸਾਨ ਕਰਦੀ ਹੈ। ਹਾਲੇਲੂਇਆ। ਅੱਜ ਮੈਂ ਸਿਰਫ ਤੁਹਾਨੂੰ ਮੋਟਿਵ ਕਰਾਂਗੀ, ਕੱਲ੍ਹ ਤੋਂ ਅਸੀਂ ਵਚਨ ਵੱਲ ਚੱਲਾਂਗੇ ਕਿ ਪ੍ਰਾਰਥਨਾ ਕਿਸ ਤਰ੍ਹਾਂ ਕਰਨੀ ਹੈ। ਪ੍ਰਭੂ ਯਿਸੂ ਮਸੀਹ ਨੇ ਸਾਨੂੰ ਪ੍ਰਾਰਥਨਾ ਕਰਨਾ ਕਿਸ ਤਰ੍ਹਾਂ ਸਿਖਾਇਆ, ਕਿਹੜੇ ਕਿਹੜੇ ਪੈਟਰਨ ਹੈ, ਕਿਸ ਤਰ੍ਹਾਂ ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਹੈ ਪ੍ਰਭੂ ਦੇ ਸਨਮੁਖ। ਹਾਲੇਲੂਇਆ। ਔਰ ਮੈਂ ਆਸ ਰੱਖਦੀ ਕਿ ਤੁਸੀਂ ਇਸ ਟੌਪਿਕ ਨੂੰ ਸਮਝੋਗੇ ਔਰ ਵਰਕ ਵੀ ਕਰੋਗੇ ਕਿ ਪ੍ਰਾਰਥਨਾ ਕੀ ਹੈ। ਹਾਲੇਲੂਇਆ। ਮੇਰਾ ਵਿਸ਼ਵਾਸ ਹੈ ਕਿ ਜਿੰਨਾ ਬੀਜ ਤੁਹਾਡੇ ਅੰਦਰ ਗਿਆ, ਤੁਸੀਂ ਫਲ ਲੈ ਕੇ ਆ ਚੁੱਕੇ ਹੋ, ਕਿਉਂਕਿ ਪਰਮੇਸ਼ਰ ਕਹਿੰਦਾ ਮੰਗੋ ਤੇ ਦਿੱਤਾ ਜਾਵੇਗਾ। ਅੱਜ ਤੁਸੀਂ ਵਿਸ਼ਵਾਸ ਨਾਲ ਪ੍ਰਭੂ ਦੇ ਕੋਲ ਮੰਗੋਗੇ ਨਾ ਕਿ ਪ੍ਰਭੂ ਮੈਨੂੰ ਪ੍ਰਾਰਥਨਾ ਕਰਨਾ ਸਿਖਾ, ਜਦ ਤੱਕ ਪ੍ਰਭੂ ਸਾਨੂੰ ਅਨੁਗ੍ਰਹਿ ਨਾ ਦੇ, ਸਾਨੂੰ ਦਇਆ ਨਾ ਸਾਡੇ ਤੇ ਕਰੇ, ਸਾਡੇ ਸ਼ਬਦਾਂ 'ਚ ਬੋਲਣ ਦੀ ਤਾਕਤ ਨਾ ਪਾਏਗਾ, ਉਹਨਾਂ ਤੱਕ ਸਾਡੀ ਜੋ ਪ੍ਰਾਰਥਨਾ ਇਫੈਕਟਿਵ ਪ੍ਰਾਰਥਨਾ, ਜਿਹੜੀ ਪਾਵਰਫੁਲ ਪ੍ਰਾਰਥਨਾ, ਉਹ ਨਹੀਂ ਬਣੇਗੀ। ਤੇ ਅੱਜ ਦੇ ਵੀਡੀਓ ਦੇ ਵਿੱਚ ਅਸੀਂ ਪਰਮੇਸ਼ਰ ਕੋਲੋਂ ਬੁੱਧੀ ਮੰਗਣੀ ਆ, ਸਮਝ ਮੰਗਣਾ, ਗਿਆਨ ਮੰਗਣਾ ਕਿ ਪ੍ਰਭੂ ਸਾਨੂੰ ਪ੍ਰਾਰਥਨਾ ਕਰਨੀ ਸਿਖਾ, ਜਿੱਦਾਂ ਤੁਸੀਂ ਆਪ ਖੁਦ ਕਰਦੇ ਸੀ ਆਪਣੇ ਪਿਤਾ ਦੇ ਸਾਹਮਣੇ। ਕਿਉਂਕਿ ਵਚਨ ਕਹਿੰਦਾ ਪਰਮੇਸ਼ਵਰ ਦੀ ਜੋ ਦਿਨ ਦੀ ਸ਼ੁਰੂਆਤ ਸੀ ਉਹ ਪ੍ਰਾਰਥਨਾ ਦੇ ਨਾਲ ਸੀ, ਰਾਤ ਦਾ ਐਂਡ we ਪ੍ਰਾਰਥਨਾ ਦੇ ਨਾਲ ਸੀ। ਪ੍ਰਭੂ ਕਦੀ ਵੀ ਪ੍ਰਾਰਥਨਾ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਕਰਦੇ ਸੀ, ਚਾਹੇ ਉਹ ਪ੍ਰੀਖਿਆ ਉਹਨਾਂ ਦੇ ਜੀਵਨ ਚ ਆਈਆਂ ਤਦ ਵੀ ਉਹ ਪ੍ਰਾਰਥਨਾ ਵਿੱਚ ਸੀ, ਚਾਹੇ ਉਹਨੇ ਸੇਵਕਾਈ ਸ਼ੁਰੂ ਕਰਨੀ ਤਦ ਵੀ ਉਹ ਪ੍ਰਾਰਥਨਾ ਵਿੱਚ ਸੀ। ਹਰ ਇੱਕ ਕੰਮ ਲਈ ਉਹਨਾਂ ਨੇ ਪ੍ਰਾਰਥਨਾ ਨੂੰ ਮਹੱਤਵ ਦਿੱਤਾ ਤਾਂ ਸਾਨੂੰ ਵੀ ਪ੍ਰਾਰਥਨਾ ਕਰਨ ਦੇ ਲਈ ਪ੍ਰਭੂ ਨੇ ਬੋਲਿਆ। ਔਰ ਪ੍ਰਾਰਥਨਾ ਹੀ ਸਾਡੇ ਜੀਵਨ ਵਿੱਚ ਖੁਸ਼ਹਾਲੀ, ਆਨੰਦ, ਸ਼ਾਂਤੀ ਲੈ ਕੇ ਆਉਂਦੀ ਹੈ। ਹਾਲੇਲੂਇਆ। ਆਓ ਅਸੀਂ ਪ੍ਰਾਰਥਨਾ ਦੇ ਵੱਲ ਚੱਲਦੇ ਹਾਂ, ਪ੍ਰਭੂ ਦਾ ਸ਼ੁਕਰਗੁਜ਼ਾਰ ਕਰਦੇ ਹਾਂ। ਪ੍ਰਭੂ ਜੀ ਧੰਨਵਾਦ ਕਰਦੇ ਹਾਂ ਅੱਜ ਦੇ ਸੁੰਦਰ ਸ਼ਾਮ ਲਈ, ਅੱਜ ਦੇ ਸੁੰਦਰ ਸਮੇਂ ਲਈ ਪ੍ਰਭੂ ਜੀ ਧੰਨਵਾਦ ਕਰਦੇ ਹਾਂ, ਅੱਜ ਦੇ ਸੁੰਦਰ ਦਿਨ ਦੇ ਲਈ ਪ੍ਰਭੂ ਜੀ ਧੰਨਵਾਦ ਕਰਦੇ ਹਾਂ। ਪ੍ਰਭੂ ਜੀ ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲਿਆ ਹੋਇਆ, ਆਪਣੇ ਹੱਥਾਂ ਦੇ ਵਿੱਚ ਰੱਖਿਆ, ਪ੍ਰਭੂ ਜੀ ਤੁਹਾਡਾ ਧੰਨਵਾਦ ਕਰਦੇ ਹਾਂ। ਸਰਵ ਸਰਵ ਉੱਤਮ ਪਰਮੇਸ਼ਰ, ਸਰਵ ਸ਼ਕਤੀਮਾਨ ਪਰਮੇਸ਼ਰ ਜੀ ਤੁਹਾਡਾ ਧੰਨਵਾਦ ਕਰਦੇ ਹਾਂ। ਅਲਫਾ ਤੇ ਓਮੇਗਾ, ਆਦਿ ਤੇ ਅੰਤ ਪਰਮੇਸ਼ਰ ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਪਿਤਾ ਜੀ ਤੁਸੀਂ ਬੜੇ ਅਦਭੁਤ ਕੰਮ ਕੀਤੇ ਨੇ ਮੇਰੇ ਜੀਵਨ ਦੇ ਵਿੱਚ। ਮੈਨੂੰ ਜੀਵਨ 'ਚ ਮੈਂ ਜੋ ਮੰਗਿਆ ਪ੍ਰਭੂ ਤੁਹਾਡੇ ਕੋਲ ਉਹ ਮੈਂ ਪਾਇਆ ਪ੍ਰਭੂ ਜੀ, ਇਹ ਤੁਹਾਡੀ ਕਿਰਪਾ ਹੈ, ਤੁਹਾਡੀ ਦਇਆ ਮੇਰੇ ਤੇ ਪ੍ਰਭੂ, ਧੰਨਵਾਦ ਕਰਦੀ ਹਾਂ। ਪ੍ਰਭੂ ਜੀ ਅੱਜ ਮੈਂ ਪ੍ਰਾਰਥਨਾ ਕਰਦੀ ਹਾਂ ਇਹਨਾਂ ਸੁਣਨ ਵਾਲਿਆਂ ਦੇ ਲਈ, ਦੇਖਣ ਵਾਲਿਆਂ ਦੇ ਲਈ। ਮੇਰੇ ਪਿਤਾ ਪਰਮੇਸ਼ਰ ਇਹਨਾਂ ਨੂੰ ਪ੍ਰਾਰਥਨਾ ਕਰਨ ਵਾਲਾ ਮਨ ਦਿਓ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਪ੍ਰਭੂ ਜੀ ਕਿ ਪ੍ਰਾਰਥਨਾ ਕਰਨ ਵਾਲਾ ਮਨ ਇਹਨਾਂ ਦੇ ਜੀਵਨ 'ਚ ਆ ਜਾਏ ਪ੍ਰਭੂ ਜੀ। ਇਹ ਪ੍ਰਾਰਥਨਾ ਕਰਨ ਵਾਲੇ ਸ਼ਬਦ ਇਹਨਾਂ ਦੇ ਹੋਠਾਂ ਤੇ ਆ ਜਾਣ ਪ੍ਰਭੂ, ਇਹਨਾਂ ਦੇ ਮਨ ਦੇ ਵਿੱਚ ਆ ਜਾਣ ਪ੍ਰਭੂ ਜੀ। ਪ੍ਰਭੂ ਜੀ, ਪ੍ਰਾਰਥਨਾ ਕਰਨ ਦੀ ਲਾਲਸਾ ਇਹਨਾਂ ਦੇ ਅੰਦਰ ਪੈਦਾ ਹੋ ਜੇ ਖੁਦਾਵੰਦ। ਪ੍ਰਾਰਥਨਾ ਨੂੰ ਜੀ ਜਦੋਂ ਸਮਝ ਚੁੱਕੇ ਕਿ ਪ੍ਰਾਰਥਨਾ ਕੀ ਹੈ ਪ੍ਰਭੂ, ਤੇ ਪ੍ਰਭੂ ਜੀ ਜਦੋਂ ਬੈਠਣ ਪ੍ਰਾਰਥਨਾ ਦੇ ਅੰਦਰ ਪ੍ਰਭੂ ਜੀ ਪਿਤਾ ਇਹਨਾਂ ਦਾ ਵਿਵੇਕ ਅਗਵਾਈ ਕਰੇ, ਪਿਤਾ ਪਵਿੱਤਰ ਆਤਮਾ ਦੀ ਅਗਵਾਈ ਕਰੇ ਮੇਰੇ ਪਰਮੇਸ਼ਵਰ। ਜਦ ਤੇਰੇ ਸਾਹਮਣੇ ਘੁੱਟਨੇ ਲਾਣ, ਜਦ ਹੁਣ ਵੀ ਪ੍ਰਭੂ ਜੀ ਪ੍ਰਾਰਥਨਾ ਕਰ ਰਹੇ ਨੇ ਪ੍ਰਭੂ ਜੀ, ਤੁਸੀਂ ਦਿਲਾਂ ਦੇ ਜਾਣਨ ਵਾਲੇ ਪਰਮੇਸ਼ਵਰ ਹੋ ਪ੍ਰਭੂ ਜੀ। ਇਹਨਾਂ ਦੇ ਦਿਲਾਂ ਨੂੰ ਨੂੰ ਜਾਣੋ ਤੇ ਪ੍ਰਭੂ ਇਹਨਾਂ ਨੂੰ ਉੱਤਰ ਦਿਓ ਪ੍ਰਭੂ, ਇਹਨਾਂ ਨੂੰ ਛੁਡਾਓ, ਇਹਨਾਂ ਨੂੰ ਆਜ਼ਾਦ ਕਰੋ, ਇਹਨਾਂ ਨੂੰ ਵੱਡੀਆਂ ਵੱਡੀਆਂ ਬਲੈਸਿੰਗ ਦੇ ਕੇ ਖੜਾ ਕਰੋ। ਧੰਨਵਾਦ ਪ੍ਰਭੂ ਜੀ ਕਿ ਤੁਸੀਂ ਮੇਰੀ ਇਸ ਦੁਆ ਨੂੰ ਸੁਣ ਲਿਆ, ਮੇਰੀ ਬਿਨਤੀ ਨੂੰ ਸੁਣ ਲਿਆ ਤੇ ਕਬੂਲ ਕਰ ਲਿਆ। ਜੋ ਮੰਗਿਆ ਤੁਸੀਂ ਦੇ ਦਿੱਤਾ। ਤੁਹਾਡਾ ਨਾਮ ਮੁਬਾਰਕ ਹੋਏ। ਖੁਦਾਵੰਦ ਯਿਸੂ ਮਸੀਹ ਦੇ ਸਾਮਰਥ ਜ਼ਿੰਦਾ ਨਾਮ ਚ ਮੰਗਦੇ ਹਾਂ, ਆਮੇਨ, ਆਮੇਨ, ਆਮੇਨ। Hallelujah, hallelujah. Channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਕੱਲ ਅਸੀਂ ਫਿਰ ਤੋਂ ਪ੍ਰਾਰਥਨਾ ਬਾਰੇ ਗੱਲ ਕਰਾਂਗੇ ਕਿ ਇੱਕ ਪਾਵਰਫੁਲ ਪ੍ਰਾਰਥਨਾ ਕਿੱਦਾਂ ਕਰੀਏ, ਪ੍ਰਭੂ ਯਿਸੂ ਮਸੀਹ ਨੇ ਸਾਨੂੰ ਕਿੱਦਾਂ ਦੀ ਪ੍ਰਾਰਥਨਾ ਕਰਨੀ ਸਿਖਾਈ ਹੈ, ਅਸੀਂ ਕਿੱਦਾਂ ਪ੍ਰਾਰਥਨਾ ਕਰਕੇ ਵੱਡੇ ਵੱਡੇ ਫਲਾਂ ਨੂੰ ਹਾਸਲ ਕਰ ਸਕਦੇ ਹਾਂ, ਕਿੱਦਾਂ ਪ੍ਰਾਰਥਨਾ ਕਰਕੇ ਸ਼ੈਤਾਨ ਦੀ ਯੁਕਤੀਆਂ ਨੂੰ ਨਾਸ਼ ਕਰ ਸਕਦੇ ਹਾਂ ਆਪਣੇ ਜੀਵਨ ਦੇ ਵਿੱਚ। ਹਾਲੇਲੂਇਆ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਜਦੋਂ ਤੱਕ ਤੁਸੀਂ ਐਸ ਜਿੱਥੇ ਸਬਸਕ੍ਰਾਈਬ ਲਿਖਿਆ ਇਹ ਤੁਸੀਂ ਇਹਨੂੰ ਨਹੀਂ ਬਟਨ ਨੂੰ ਪ੍ਰੈਸ ਕਰੋਗੇ, ਉਦੋਂ ਤੱਕ ਮੇਰੀ ਵੀਡੀਓ ਤੁਹਾਡੇ ਕੋਲ ਡੇਲੀ ਨਹੀਂ ਤੁਹਾਡੇ ਕੋਲ ਪਹੁੰਚੇਗੀ, ਕਿਉਂਕਿ ਜਦੋਂ ਤੁਸੀਂ ਲਾਈਕ ਵੀ ਕਰਦੇ ਹੋ ਜਾਂ ਸਬਸਕ੍ਰਾਈਬ ਕਰਦੇ ਹੋ ਤਾਂ ਡੇਲੀ ਜਦੋਂ ਵੀਡੀਓ ਅਪਲੋਡ ਹੁੰਦੀ ਤੁਹਾਡੇ ਚੈਨਲ ਤੇ, ਤੁਹਾਡੇ ਫੋਨ ਦੇ ਉੱਤੇ ਉਹ ਆ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ। ਇਸ ਲਈ ਲਾਈਕ ਵੀ ਕਰਿਓ, ਕਮੈਂਟਸ ਵੀ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। God bless you.